ਸਮਰਾਲਾ ਟ੍ਰੈਫਿਕ ਪੁਲਿਸ ਨੇ Ludhiana ਚੰਡੀਗੜ੍ਹ ਹਾਈਵੇ ਤੇ ਹਾਈ ਟੈਕ ਨਾਕਾ ਲਾ ਕੇ ਓਵਰਸਪੀਡ ਗੱਡੀਆਂ ਦੀ ਚੈਕਿੰਗ ਸ਼ੁਰੂ ਕੀਤੀ ਹੈ। ਓਵਰਸਪੀਡ ਹੋਣ ਤੇ ਚਲਾਨ ਕੱਟੇ ਗਏ। ਟ੍ਰੈਫਿਕ ਪੁਲਿਸ ਇੰਚਾਰਜ ਕੁਲਜੀਤ ਸਿੰਘ ਨੇ ਦੱਸਿਆ ਕਿ ਏਡੀਜੀਪੀ ਟ੍ਰੈਫਿਕ ਪੁਲਿਸ ਅਤੇ ਐਸਐਸਪੀ ਖੰਨਾ ਅਵਨੀਤ ਕੌਂਡਲ ਦੇ ਦਿਸ਼ਾ ਨਿਰਦੇਸ਼ਾਂ ਤੇ ਓਵਰਸਪੀਡ ਗੱਡੀਆਂ ਦੇ ਚਲਾਨ ਕੱਟਣੇ ਸ਼ੁਰੂ ਕੀਤੇ ਗਏ ਨੇ। ਹਾਈਵੇ ਉੱਪਰ ਗੱਡੀਆਂ ਦੀ ਨਿਰਧਾਰਿਤ ਸਪੀਡ ਅੱਸੀ ਦੀ ਹੈ, ਪਰ ਕੁਝ ਲੋਕ ਅੱਸੀ ਤੋਂ ਉੱਪਰ ਨੱਬੇ ਅਤੇ ਸੌ ਤੋਂ ਵੱਧ ਸਪੀਡ ਤੇ ਗੱਡੀਆਂ ਚਲਾਉਂਦੇ ਨੇ। ਸਮਰਾਲਾ ਤੋਂ ਲਖਵਿੰਦਰ ਕੱਤਰੀ ਦੀ report, Ludhiana live.
Good morning. ਸਾਡਾ ਇੱਥੇ ਨਾਕੇ ਦਾ ਮੇਨ ਪਰਪਸ ਹੈਗਾ, ਜਿਹੜੀਆਂ ਗੱਡੀਆਂ Over Speed ਆਉਂਦੀਆਂ, ਸਾਨੂੰ ਮਾਣਯੋਗ ਸਾਡੇ ਏਡੀਜੀਪੀ ਸਾਹਿਬ ਟ੍ਰੈਫਿਕ ਔਰ ਸਾਡੇ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅੱਜ ਅਸੀਂ ਹੇਡੋਂ ਦੇ ਕੋਲ Ludhiana ਚੰਡੀਗੜ੍ਹ ਹਾਈਵੇ ਦੇ ਉੱਤੇ ਨਾਕਾ ਲਾਇਆ, ਜਿਹਦੇ ਵਿੱਚ ਅਸੀਂ ਜਿਹੜੀਆਂ Over Speed ਗੱਡੀਆਂ ਨੇ, ਆਪਣੇ ਜਿਹੜੀਆਂ ਸਪੀਡ ਆ ਇੱਥੇ ਆਪਣੀ ਹਾਈਵੇ ਦੀ ਅੱਸੀ ਆ, ਜਿਹੜੀਆਂ ਅੱਸੀ ਤੋਂ ਅਬਵ ਗੱਡੀਆਂ ਹੁੰਦੀਆਂ, ਨੱਬੇ ਪਲੱਸ ਸੌ, ਉਹਨਾਂ ਦੇ ਅਸੀਂ ਓਵਰ ਸਪੀਡਿੰਗ ਦੇ ਚਲਾਨ ਕਰ ਰਹੇ ਹਾਂ।
ਇਹ ਜਿਹੜਾ ਨਾਕਾ ਗਿਆ ਲਾਇਆ ਗਿਆ, ਇਹ ਇਹ ਪਹਿਲੀ ਵਾਰ ਲਗਾਇਆ ਗਿਆ Over Speed ਦਾ ਜਾਂ ਪਹਿਲਾਂ ਵੀ ਇਹ ਨਾਕਾ ਚੱਲ ਰਹੇ ਨੇ ਜੀ?
ਮੇਰੀ ਤੈਨਾਤੀ ਅਜੇ ਲਾਸਟ ਵੀਕ ਤੋਂ ਹੋਈ ਹੈ। ਮੇਰੀ ਤੈਨਾਤੀ ਦੇ ਵਿੱਚ ਅੱਜ ਮੇਰਾ ਇੱਥੇ ਪਹਿਲਾ ਨਾਕਾ ਆ। ਪਹਿਲਾਂ ਵੀ ਰੂਟੀਨ ਦੇ ਵਿੱਚ ਨਾਕੇ ਲੱਗਦੇ ਰਹੇ ਨੇ। ਅਸੀਂ ਬਦਲ ਬਦਲ ਕੇ ਕਦੇ ਖੰਨਾ ਦਿੱਲੀ ਹਾਈਵੇ ਦੇ ਉੱਤੇ ਔਰ ਕਦੇ ਇਸ ਚੰਡੀਗੜ੍ਹ Ludhiana ਹਾਈਵੇ ਦੇ ਉੱਤੇ ਅਸੀਂ ਬਦਲ ਬਦਲ ਕੇ ਰੂਟੀਨ ਦੇ ਵਿੱਚ ਨਾਕਾ ਲਗਾਉਂਦੇ ਰਹਿੰਦੇ ਹਾਂ ਤੇ ਇਹਨਾਂ ਗੱਡੀਆਂ ਦਾ ਅਸੀਂ Over ਸਪੀਡਿੰਗ ਦੇ ਚਲਾਨ ਮੈਕਸਿਮਮ ਕਰਦੇ ਹਾਂ ਇਹਨਾਂ ਨਾਕਿਆਂ ਦੇ।
ਇਹ ਮੁਹਿੰਮ ਅੱਗੇ ਵੀ ਜਾਰੀ ਰਹੂਗੀ?
ਜੀ ਸਰ, ਬਿਲਕੁਲ। ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਹਾਈਵੇ ਦੇ ਉੱਤੇ Over ਸਪੀਡਿੰਗ ਦੇ ਐਕਸੀਡੈਂਟ ਹੁੰਦੇ ਨੇ, ਇਹਨਾਂ ਹਾਦਸਿਆਂ ਨੂੰ ਘਟਾਉਣ ਲਈ ਤੇ ਲੋਕਾਂ ਨੂੰ ਅਵੇਅਰ ਕਰਨ ਲਈ ਇਸ ਤਰ੍ਹਾਂ ਦੇ ਨਾਕੇ ਨਾਕੇ ਕੰਟੀਨਿਊ ਅੱਗੇ ਵੀ ਕੰਟੀਨਿਊ ਰੱਖਾਂਗੇ।
ਜਿਸ ਤਰ੍ਹਾਂ ਕਿ ਬੱਚੇ ਵੀ ਅੱਜ ਕੱਲ੍ਹ ਛੋਟੀ ਉਮਰ ਦੇ ਬੱਚੇ ਵੀ ਗੱਡੀਆਂ ਲੈ ਕੇ ਘੁੰਮਦੇ ਨੇ, ਉਹ ਉਹਨਾਂ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਛੋਟੇ ਘੁੰਮਦੇ ਗੱਡੀ ਲੈ ਕੇ?
ਬਿਲਕੁਲ ਸਰ, ਉਹਨਾਂ ਮਾਪਿਆਂ ਨੂੰ ਅਸੀਂ ਖਾਸ ਤੌਰ ਤੇ ਹਦਾਇਤ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਅਠਾਰਾਂ ਸਾਲ ਤੋਂ ਛੋਟੇ ਵਿਦਆਊਟ ਲਾਇਸੈਂਸ ਲੈ ਕੇ ਗੱਡੀ ਚਲਾਉਂਦੇ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਆਪਣੇ ਬੱਚਿਆਂ ਨੂੰ ਵਹੀਕਲ ਨਾ ਫੜਾਓ, ਕਿਉਂਕਿ ਹੁਣ ਨਵੇਂ ਕਾਨੂੰਨਾਂ ਦੇ ਮੁਤਾਬਕ ਜਿਹੜਾ ਬੱਚਾ ਅਠਾਰਾਂ ਸਾਲ ਤੋਂ ਛੋਟਾ ਗੱਡੀ ਚਲਾਉਂਦਾ, ਉਹਦਾ ਐਕਸੀਡੈਂਟ ਜੇਕਰ ਹੋ ਜਾਂਦਾ ਆ ਤਾਂ ਉਹਦੇ ਵਿੱਚ ਬੱਚੇ ਦੇ ਨਾਲ ਨਾਲ ਉਸਦੇ ਮਾਪਿਓ ਨੂੰ ਵੀ ਸਜ਼ਾ ਦੀ ਪ੍ਰੋਵੀਜ਼ਨ ਹੋ ਗਈ ਹੈ। ਇਸ ਲਈ ਅਸੀਂ ਉਹਨਾਂ ਨੂੰ ਹਦਾਇਤ ਕਰਦੇ ਹਾਂ ਵੀ ਇਸ ਤਰ੍ਹਾਂ ਬੱਚਿਆਂ ਦੀ ਜ਼ਿੰਦਗੀ ਔਰ ਆਮ ਪਬਲਿਕ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ, ਬੱਚਿਆਂ ਨੂੰ ਵਹੀਕਲ ਨਾ ਫੜਾਓ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਿਵੇਂ Over Speed ਗੱਡੀਆਂ ਚੱਲਦੀਆਂ ਨੇ, Over Speed ਚਲਾਉਣ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ?
Over Speed ਵਾਲਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਆਪਣੀ ਜਿਹੜੀ ਰੋਡ ਦੇ ਉੱਤੇ ਸਪੀਡ ਲਿਮਿਟ ਰੱਖੀ ਹੁੰਦੀ ਆ, ਉਹਦੇ ਅਕੋਰਡਿੰਗ ਗੱਡੀ ਚਲਾਓ ਤੇ ਸੜਕ ਦੇ ਨਿਯਮਾਂ ਦੀ ਪਾਲਣਾ ਕਰੋ, ਤਾਂ ਜੋ ਆਪਾਂ ਮਨੁੱਖੀ ਜ਼ਿੰਦਗੀਆਂ ਨੂੰ ਬਚਾ ਸਕੀਏ।